ਚੱਲ ਫਿਰ ਚੱਲੀਏ, ਕਹਿ ਕੇ ਹਰਨੇਕ ਸਿੰਘ ਘਰੋਂ ਬਾਹਰ ਨੂੰ ਤੁਰ ਪਿਆ। ਨਿੰਦਰ ਉਸਦੇ ਮਗਰ-ਮਗਰ ਤੁਰੀ ਜਾ ਰਹੀ ਸੀ। ਬੱਸ ਅੱਡੇ ਤੇ ਪਹੁੰਚ ਕੇ ਹਰਨੇਕ ਸਿੰਘ ਪਟਿਆਲੇ ਵਾਲੀ ਬੱਸ ਤੇ ਚੜ੍ਹ ਗਿਆ। ਨਿੰਦਰ ਵੀ ਉਸ ਕੋਲ ਜਾ ਬੈਠੀ। ਬੱਸ ਜਾ ਰਹੀ ਸੀ, ਪਰ ਨਿੰਦਰ ਦੀਆਂ ਸੋਚਾਂ ਦੀ ਲੜੀ ਨਹੀਂ ਸੀ ਟੁੱਟ ਰਹੀ। ਬੱਸ ਪਟਿਆਲਾ ਪੁੱਜੀ ਤਾਂ ਹਰਨੇਕ ਸਿੰਘ ਉਤਰਿਆ ਤੇ ਸ਼ਹਿਰ ਵੱਲ ਤੁਰ ਪਿਆ। ਮਗਰ ਜਾਂਦੀ ਨਿੰਦਰ ਸੋਚ ਰਹੀ ਸੀ ਕਿ ਇਸ ਸ਼ਹਿਰ ਵਿੱਚ ਤਾਂ ਨਾ ਕੋਈ ਰਿਸ਼ਤੇਦਾਰੀ ਹੈ ਤੇ ਨਾ ਹੀ ਕੋਈ ਕੰਮ, ਕੰਮ ਦੀ ਕੋਈ ਆਸ ਉਮੀਦ ਵੀ ਨਹੀਂ। ਫਿਰ ਮਨ 'ਚ ਹੀ ਕਿਹਾ ਕਿ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜਾਣਾ ਹੋਵੇਗਾ। ਕੁਝ ਹੀ ਮਿੰਟਾਂ ਵਿੱਚ ਉਹ ਗੁਰਦੁਆਰਾ ਸਾਹਿਬ ਦੇ ਨਾਲ ਵਾਲੇ ਬਾਜ਼ਾਰ ਦੇ ਇੱਕ ਪ੍ਰਸਿੱਧ ਆਈਲਟਸ ਸੈਂਟਰ ਦੇ ਗੇਟ ਤੇ ਪਹੁੰਚ ਗਏ। ਧੀਏ, ਮੇਰਾ ਪੁੱਤ ਤਾਂ ਵਿਦੇਸ਼ ਨਹੀਂ ਜਾ ਪਹੁੰਚਿਆ, ਧੀ ਜ਼ਰੂਰ ਜਾਊਗੀ। ਇੱਥੇ ਮੈਂ ਤੇਰਾ ਦਾਖਲਾ ਭਰਦਾਂ। ਦਿਲ ਲਾ ਕੇ ਪੜ੍ਹਾਈ ਕਰੀਂ ਤੇ ਸਾਡੀ ਅਧੂਰੀ ਆਸ ਪੂਰੀ ਕਰ ਦੇਵੀਂ। ਹਰਨੇਕ ਸਿੰਘ ਨੇ ਸੈਂਟਰ ਦੇ ਬਾਹਰ ਨਿੰਦਰ ਦੇ ਸਿਰ ਤੇ ਹੱਥ ਧਰ ਕੇ ਦਿਲੀ ਉਮੀਦ ਦਾ ਪ੍ਰਗਟਾਵਾ ਕਰਦਿਆਂ ਕਿਹਾ, ਠੀਕ ਹੈ ਬਾਪੂ ਜੀ, ਜੋ ਤੁਸੀਂ ਚਾਹੁੰਦੇ ਹੋ ਉਵੇਂ ਹੀ ਹੋਵੇਗਾ। ਤੁਹਾਡੀ ਧੀ ਸੋਥੋਂ ਬਾਹਰ ਥੋੜ੍ਹਾ ਹੈ। ਨਿੰਦਰ ਨੇ ਹਰਨੇਕ ਸਿੰਘ ਨੂੰ ਵਿਸ਼ਵਾਸ ਦਿਵਾਇਆ। 3 ਕੁ ਮਹੀਨੇ ਨਿੰਦਰ ਨੇ ਦਿਲ ਲਾ ਕੇ ਬੜੇ ਡੂੰਘੇ ਦੁੱਖ ਦਰਦਾਂ ਤੋਂ ਮੂੰਹ ਫੇਰ ਕੇ ਪੂਰੀ ਮਿਹਨਤ ਕੀਤੀ ਅਤੇ 7 ਬੈਂਡ ਹਾਸਲ ਕੀਤੇ। ਆਪਣੇ ਬਾਪੂ ਹਰਨੇਕ ਸਿੰਘ ਦੀ ਸੋਚ ਤੇ ਪਹਿਰਾ ਦਿੰਦੀ ਹੈ। ਉਸ ਦੀ ਉਮੀਦ ਦੀ ਪੌੜੀ ਦੇ ਪਹਿਲੇ ਟੰਬੇ ਤੇ ਪੈਰ ਧਰ ਲਿਆ। ਹਰਨੇਕ ਸਿੰਘ ਨੇ ਕੈਨੇਡਾ ਭੇਜਣ ਲਈ ਇੱਕ ਏਜੰਟ ਨਾਲ ਗੱਲ ਕੀਤੀ ਅਤੇ ਸਾਰੇ ਕਾਗਜ਼ਾਤ ਉਸ ਦੇ ਸਪੁਰਦ ਕਰ ਦਿੱਤੇ। ਮਹੀਨੇ ਕੁ ਵਿੱਚ ਕੈਨੇਡਾ ਦੀ ਇੱਕ ਯੂਨੀਵਰਸਿਟੀ 'ਚੋਂ ਪੜ੍ਹਾਈ ਲਈ ਪ੍ਰਵਾਨਗੀ ਮਿਲ ਗਈ, ਪਰ ਅਜੇ ਕਲਾਸਾਂ ਸ਼ੁਰੂ ਹੋਣ ਵਿੱਚ 2 ਮਹੀਨੇ ਦਾ ਸਮਾਂ ਰਹਿੰਦਾ ਸੀ। ਨਿੰਦਰ ਕੈਨੇਡਾ ਦੀ ਤਿਆਰੀ ਕਰਨ ਲੱਗ ਪਈ। ਹਰਨੇਕ ਸਿੰਘ ਤੇ ਉਸਦੀ ਧਰਮ ਪਤਨੀ ਗੁਰਨਾਮ ਕੌਰ ਨਿੰਦਰ ਤੋਂ ਹੀ ਆਪਣੇ ਪੁੱਤਰ ਕਰਮਜੀਤ ਨੂੰ ਦੇਖ ਕੇ ਹੌਸਲੇ ਵਿੱਚ ਹੋਈ ਜਾਂਦੇ ਸੀ। ਬਲਵਿੰਦਰ ਸਿੰਘ ਭੁੱਲਰ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਦਾ ਅਗਲਾ ਭਾਗ ਜ਼ਰੂਰ ਸੁਣਨਾ ਜੀ। ਇਸ ਬਾਰੇ ਵੱਧ ਤੋਂ ਵੱਧ ਆਪਣੇ ਕਮੈਂਟ ਵੀ ਜ਼ਰੂਰ ਲਿਖਣੇ ਜੀ, ਕਿਸ ਤਰ੍ਹਾਂ ਲੱਗੀ। ਧੰਨਵਾਦ ਜੀ।